ਜਿਹੜੇ ਐਮਰਜੈਂਸੀ ਮੂਵੀ ਬਣਾਈ ਆ, ਹੁਣ ਇਹਨੂੰ ਬਹੁਤ ਉਹ ਬੈਨ ਹੋ ਗਈ ਆ, ਉਹਨਾਂ ਦੇ ਬਹੁਤ ਮਿਰਚਾਂ ਲੜ ਰਹੀਆਂ ਨੇ। ਉਹ ਹੁਣ ਭੌਂਕਦੀ ਆ। ਸੰਤਾਂ ਦੇ ਉੱਤੇ ਜਿੰਨਾ ਚਿਰ ਸੰਤ ਰਹੇ ਨੇ, ਉਹਨਾਂ ਉੱਤੇ ਕੋਈ ਐਫ ਆਈ ਆਰ ਦਰਜ ਹੋਈ ਹੋਈ ਨਹੀਂ, ਕੋਈ ਦੋਸ਼ ਨਾ ਹੋਵੇ, ਉਹ ਵਿਅਕਤੀ ਨੂੰ ਅਸੀਂ ਅੱਤਵਾਦੀ ਕਿਵੇਂ ਸਿੱਧ ਕਰ ਦਾਂਗੇ? ਭੌਂਕਣ ਨੂੰ ਤਾਂ ਸੌ ਵਾਰੀ ਭੌਂਕੀ ਜਾਵੇ। ਜਿਹੜੀ ਭਾਜਪਾ ਉਹ ਇਹਨੂੰ ਆਉਣਾ ਚਾਹੁੰਦੀ ਹੈ, ਪਹਿਲਾਂ ਵੀ ਦੱਸਿਆ ਸੀ ਅਸੀਂ ਕਿ ਜਿਹੜੇ ਸਿੱਖ ਨੇ ਉਹ ਇਹ 'ਤੇ ਕਾਰਵਾਈ ਪਾਉਣ, ਅਸੀਂ ਲੋਕਾਂ ਦੇ ਵਿੱਚ ਮੈਸੇਜ ਵਰਲਡ ਦੇ ਵਿੱਚ ਪਾਈਏ ਵੀ ਸਿੱਖ ਅੱਤਵਾਦੀ ਨੇ। ਕੋਈ ਨਹੀਂ, ਇਹਦਾ ਹੱਲ ਵੀ ਕੱਢਾਂਗੇ, ਸਾਰਾ ਕੁਝ ਹੋਊਗਾ ਜਦੋਂ ਸਾਡਾ ਖਾਲਸਾ ਰਾਜ ਆਊਗਾ।
ਜਿੰਨੇ ਪੰਜਾਬੀ ਨੇ, ਪੰਜਾਬੀਆਂ ਨੇ ਉਹਨਾਂ ਨੂੰ ਮਾਰਿਆ ਕਹਿੰਦੇ।
ਭਾਰਤੀ ਫੌਜ ਆ, ਉਹਨਾਂ ਨੇ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ ਨੇ। ਪੰਜਾਬੀਆਂ ਕੋਲ ਟੈਂਕ ਤੋਪ ਕਿੱਥੋਂ ਆ ਗਏ, ਪਹਿਲਾਂ ਦੱਸੋ। ਭਾਜਪਾ ਲੀਡਰਾਂ ਨੇ ਕਹਿੰਦੇ ਵੀ ਇਹਨੂੰ ਤਲਬ ਕਰ ਲਿਆ ਸੀ, ਸੁਆਹ ਕਰਿਆ ਤਲਬ ਉਹਨਾਂ ਨੇ, ਕੀ ਕਰਿਆ? ਜੇ ਇਹਦੀ ਖਿਚਾਈ ਕੀਤੀ ਹੁੰਦੀ ਬਾਰ-ਬਾਰ ਇਹ ਕਿਉਂ ਪੰਜਾਬੀਆਂ ਨੂੰ ਛੇੜਦੀ ਆ? ਮੈਂ ਉਹਨਾਂ ਨੂੰ ਬੌਲੇ ਗਿਣਦਾ, ਇਹਨਾਂ ਨੂੰ ਲੋਕਾਂ ਨੇ ਵੋਟਾਂ ਪਾ ਕੇ ਨੇ, ਇਹਨੂੰ ਅਕਲ ਧੇਲੇ ਦੀ ਨਹੀਂ ਹੈਗੀ।
ਪੰਜਾਬ ਦੇ ਵਿੱਚ ਕੰਗਣਾ ਰਣੌਤ ਵਿਵਾਦਾਂ ਦਾ ਨਾਮ ਬਣ ਚੁੱਕੀ ਹੈ। ਹਾਲਾਂਕਿ ਉਹ ਮੈਂਬਰ ਆਫ ਪਾਰਲੀਮੈਂਟ ਨੇ, ਪਰ ਕਿਤੇ ਨਾ ਕਿਤੇ ਉਹ ਜਿਹੜੀ ਆਪਣੀ ਜ਼ੁਬਾਨ ਦੇ ਉੱਤੇ ਕੰਟਰੋਲ ਨਹੀਂ ਕਰ ਰਹੇ। ਕੰਟਰੋਲ ਕਿਉਂ ਨਹੀਂ ਕਰ ਰਹੇ, ਕਾਰਨ ਕੀ ਹੈ? ਹਾਲਾਂਕਿ ਉਹਨਾਂ ਨੂੰ ਇੱਕ ਵਾਰੀ ਜਿਹੜੇ ਬੀਜੇਪੀ ਦੇ ਵੱਡੇ ਲੀਡਰ ਨੇ ਤਲਬ ਵੀ ਕਰ ਲਿਆ ਕਿ ਇਸ ਤਰੀਕੇ ਦੀ ਬਿਆਨਬਾਜ਼ੀ ਨਾ ਕੀਤੀ ਜਾਵੇ, ਕਿਉਂਕਿ ਪਹਿਲਾਂ ਕਿਹਾ ਕਿ ਜਿਹੜੇ ਕਿਸਾਨ ਸੀਗੇ ਉਹ ਦਿੱਲੀ ਰਹੇ, ਉਹਨਾਂ ਨੇ ਰੇਪ ਕੀਤਾ, ਤੇ ਹੁਣ ਫਿਰ ਤੋਂ ਮੁੜ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਹੋਰੇ ਦੇ ਉੱਤੇ ਮੁੜ ਵਿਵਾਦਿਤ ਟਿੱਪਣੀ ਕੀਤੀ ਹੈ। ਇਸ ਉੱਤੇ ਗੱਲਬਾਤ ਕਰਾਂਗੇ, ਕਿਉਂ ਅਜਿਹੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂ ਸੰਤਾਂ ਨੂੰ ਵਾਰੀ-ਵਾਰੀ ਅੱਤਵਾਦੀ ਕਿਹਾ ਜਾ ਰਿਹਾ, ਕਿਉਂ ਕਿਹਾ ਜਾ ਰਿਹਾ ਕਿ ਪੰਜਾਬੀਆਂ ਨੇ ਹੀ ਉਹਨਾਂ ਨੂੰ ਮਾਰਿਆ। ਇਸ ਤਰੀਕੇ ਦੇ ਨਾਲ ਸਾਰੀਆਂ ਗੱਲਾਂ ਤੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਬਾਬਾ ਰਾਜਾ ਰਾਜ ਸਿੰਘ ਜੀ ਨੇ ਕੌਮੀ ਇਨਸਾਫ ਮੋਰਚਾ ਤੋਂ। ਬਾਬਾ ਜੀ, ਜਿਸ ਤਰੀਕੇ ਦੇ ਨਾਲ ਕੰਗਣਾ ਰਣੌਤ ਲਗਾਤਾਰ ਟਿੱਪਣੀਆਂ ਵੱਖਰੀਆਂ ਵੱਖਰੀਆਂ ਕਰ ਰਹੇ ਨੇ, ਹੁਣ ਫਿਰ ਟਿੱਪਣੀ ਕੀਤੀ ਹੈ ਕਿ ਪੰਜਾਬੀਆਂ ਨੇ ਹੀ ਭਿੰਡਰਾਂ ਵਾਲਿਆਂ ਨੂੰ ਮਾਰਿਆ ਹੈ, ਪੰਜਾਬੀਆਂ ਨੇ ਇਸ ਤਰੀਕੇ ਨਾਲ ਚੀਜ਼ਾਂ ਨੇ, ਐਡੇ ਹਥਿਆਰ ਉਹਨਾਂ ਕੋਲ ਸੀਗੇ। ਪਹਿਲਾਂ ਤੇ ਟਿੱਪਣੀਆਂ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ, ਜਿਹੜੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਦੇਖੋ, ਜਿਹੜੀ ਇਹ ਕੰਦਨ ਕੰਗਣਾ ਰਣੌਤ ਆ, ਇਹਦੀ ਮਾੜੀ ਬਹੁਤ ਘਟੀਆ ਸੋਚ ਦੀ ਇਹ ਮਾਲਕ ਆ, ਬਹੁਤ ਇਹਦੀ ਘਟੀਆ ਸੋਚ ਆ ਪੰਜਾਬ ਪ੍ਰਤੀ, ਸੰਤਾਂ ਪ੍ਰਤੀ।
ਜੀ।
ਤੇ ਇਹਨੇ ਜਿਹੜੇ ਐਮਰਜੈਂਸੀ ਮੂਵੀ ਬਣਾਈ ਆ, ਹੁਣ ਇਹਨੂੰ ਬਹੁਤ ਉਹ ਬੈਨ ਹੋ ਗਈ ਆ, ਉਹਨਾਂ ਦੇ ਬਹੁਤ ਮਿਰਚਾਂ ਲੜ ਰਹੀਆਂ ਨੇ।
ਹੂੰ ਹੂੰ
ਉਹ ਹੁਣ ਭੌਂਕਦੀ ਆ ਦੁਬਾਰਾ, ਤੇ ਭਾਜਪਾ ਲੀਡਰਾਂ ਨੇ ਕਹਿੰਦੇ ਵੀ ਇਹਨੂੰ ਤਲਬ ਕਰ ਲਿਆ ਸੀ, ਸੁਆਹ ਕਰਿਆ ਤਲਬ ਉਹਨਾਂ ਨੇ, ਕੀ ਕਰਿਆ?
ਹੂੰ
ਜੇ ਇਹਦੀ ਖਿਚਾਈ ਕੀਤੀ ਹੁੰਦੀ ਬਾਰ-ਬਾਰ ਇਹ ਕਿਉਂ ਪੰਜਾਬੀਆਂ ਨੂੰ ਛੇੜਦੀ ਆ, ਸਿੱਖਾਂ ਨੂੰ ਬਾਰ-ਬਾਰ ਵਿਵਾਦ ਬਿਆਨ ਦਿੰਦੀ ਆ?
ਹੂੰ
ਮੈਂ ਇਹਨੂੰ ਪੁੱਛਣਾ ਚਾਹੁੰਦਾ ਬਈ ਤੂੰ ਸੰਵਿਧਾਨ ਦੇ ਦਾਇਰੇ ਦੇ ਵਿੱਚ ਤੈਨੂੰ ਐਮ ਪੀ ਬਣਾਤਾ ਉਹਨਾਂ ਲੋਕਾਂ ਨੇ, ਮੈਂ ਉਹਨਾਂ ਨੂੰ ਬੌਲੇ ਗਿਣਦਾ ਇਹਨਾਂ ਨੂੰ, ਲੋਕਾਂ ਨੇ ਵੋਟਾਂ ਪਾ ਕੇ ਨੇ, ਇਹਨੂੰ ਅਕਲ ਧੇਲੇ ਦੀ ਨਹੀਂ ਹੈਗੀ।
ਹੂੰ
ਤੇ ਜੇ ਇਹ ਸਾਬਤ ਕਰ ਦਵੇ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅੱਤਵਾਦੀ ਸੀ,
ਹੂੰ
ਸੰਤਾਂ ਦੇ ਉੱਤੇ ਜਿੰਨਾ ਚਿਰ ਸੰਤ ਰਹੇ ਨੇ ਉਹਨਾਂ ਉੱਤੇ ਕੋਈ ਐਫ ਆਈ ਆਰ ਦਰਜ ਹੋਈ ਹੋਈ ਨਹੀਂ, ਫਿਰ ਉਹ ਅੱਤਵਾਦੀ ਕਿਵੇਂ ਹੋ ਗਏ?
ਹੂੰ ਹੂੰ
ਜਿਨ੍ਹਾਂ ਉੱਤੇ ਕਦੇ ਅੱਤਵਾ ਆਪਣੇ ਐਫ ਆਈ ਆਰ ਨਾ ਹੋਵੇ, ਕੋਈ ਦੋਸ਼ ਨਾ ਹੋਵੇ, ਉਹ ਵਿਅਕਤੀ ਨੂੰ ਅਸੀਂ ਅੱਤਵਾਦੀ ਕਿਵੇਂ ਸਿੱਧ ਕਰ ਦਾਂਗੇ? ਭੌਂਕਣ ਨੂੰ ਤਾਂ ਸੌ ਵਾਰੀ ਭੌਂਕੀ ਜਾਵੇ, ਕਹਿਣਾ ਹੀ ਆ। ਸੱਤ ਸੰਤ ਅੱਤਵਾਦੀ ਨਹੀਂ, ਸੱਤਵਾਦੀ ਸੀਗੇ। ਉਹਨਾਂ ਨੇ ਹਿੰਦੂਆਂ ਦੀਆਂ ਧੀਆਂ ਬਚਾਈਆਂ ਨੇ। ਇੱਕ ਹਿੰਦੂ ਦੀ ਲੜਕੀ ਵੀ ਚੱਕ ਕੇ ਲੈ ਗਏ ਸੀਗੇ, ਬਾਈ ਦਿਨ ਰੱਖੀ, ਫਿਰ ਉਹ ਸੰਤਾਂ ਕੋਲੇ ਆ ਕੇ ਪੁਕਾਰ ਕੀਤੀ, ਸੰਤਾਂ ਨੇ ਉਹ ਬੱਚੀ ਨੂੰ ਵਾਪਸ ਕਰਾਇਆ ਤੇ ਬਾਈਵੇਂ ਦਿਨ ਉਹ ਜਿਹੜਾ ਚੱਕ ਕੇ ਲੈ ਗਏ, ਜਿਹੜਾ ਬਲਾਤਕਾਰ ਕਰਦਾ ਕਰਦਾ ਰਿਹਾ, ਉਹਨੂੰ ਵੱਢ ਕੇ ਉਹਨਾਂ ਦੇ ਘਰੇ ਛੱਡਿਆ ਸੀ। ਉਹ ਅੱਤਵਾਦੀ ਕਿਹੜੇ ਹਿਸਾਬ ਨਾਲ ਹੋ ਗਏ? ਸਿੱਖ ਕਦੇ ਵੀ ਅੱਤਵਾਦੀ ਨਹੀਂ, ਸੰਤਾਂ ਦੀ ਤਾਂ ਗੱਲੋਂ ਗੱਲ ਛੱਡੋ, ਕੋਈ ਵੀ ਸਿੱਖ ਕਦੇ ਅੱਤਵਾਦੀ ਨਹੀਂ, ਸਿੱਖ ਸਤਵਾਦੀ ਨੇ, ਸਰਬੱਤ ਦਾ ਭਲਾ ਚਾਹੁੰਦੇ ਨੇ। ਇਹ ਬਕਵਾਸ ਹਰ ਟਾਈਮ ਕਰਦੀ ਰਹਿੰਦੀ ਆ, ਇਹਦਾ ਕੋਈ ਕਸੂਰ ਨਹੀਂ ਹੈਗਾ। ਜਿਹੜੀ ਭਾਜਪਾ ਉਹ ਇਹਨੂੰ ਆਉਣਾ ਚਾਹੁੰਦੀ ਹੈ, ਪਹਿਲਾਂ ਵੀ ਦੱਸਿਆ ਸੀ ਅਸੀਂ, ਉਹ ਵਾਰ-ਵਾਰ ਇਹਨੂੰ ਉਕਸਾ ਰਹੀ ਹੈ ਇਹੋ ਜਿਹੇ ਪੁੱਠੇ ਸਿੱਧੇ ਬਿਆਨ ਦੇਣ ਦੇ ਵੀ ਜਿਹੜੇ ਸਿੱਖ ਨੇ ਉਹ ਇਹ 'ਤੇ ਕਾਰਵਾਈ ਪਾਉਣ। ਅਸੀਂ ਲੋਕਾਂ ਦੇ ਵਿੱਚ ਮੈਸੇਜ ਵਰਲਡ ਦੇ ਵਿੱਚ ਪਾਈਏ ਵੀ ਸਿੱਖ ਅੱਤਵਾਦੀ ਨੇ।
ਇਹ ਜਿਸ ਤਰੀਕੇ ਨਾਲ ਕਿਹਾ ਕਿ ਹਥਿਆਰ ਐਵੇਂ ਦੀ ਸੀ ਉਹਨਾਂ ਕੋਲ ਜਿਹੜੇ ਅਮਰੀਕਾ ਕੋਲ ਨਹੀਂ ਹੈਗੇ, ਅਮਰੀਕਾ ਦੀ ਪੁਲਿਸ ਆਰਮੀ ਕੋਲ ਨਹੀਂ ਹੈਗੇ, ਸਾਡੀ ਇੰਡੀਆ ਦੀ ਆਰਮੀ ਪੁਲਿਸ ਕੋਲ ਨਹੀਂ ਹੈਗੇ, ਐਵੇਂ ਦੇ ਹਥਿਆਰ ਲੈਤੇ ਹੋਏ ਸੀਗੇ। ਉਹ ਹਥਿਆਰਾਂ ਵਾਲਾ ਸੰਤ ਕਿੱਥੋਂ ਹੋਇਆ ਕਹਿੰਦੇ? ਐਵੇਂ ਦੇ ਬਿਆਨ ਜਿਹੜੇ ਦਿੱਤੇ ਜਾ ਰਹੇ ਨੇ, ਜਿਹੜੇ ਕਿਹਾ ਜਾ ਰਿਹਾ ਵਾਰੀ ਵਾਰ।
ਤੇ ਅੱਜ ਤੱਕ ਤੁਸੀਂ ਦੱਸ ਕਿਸੇ ਨੇ ਕਿਹਾ ਵੀ ਉਹਨਾਂ ਕੋਲ ਇਹੋ ਜਿਹੇ ਹਥਿਆਰ ਸੀਗੇ? ਉਹਨਾਂ ਕੋਲ ਤਾਂ ਆਹੀ ਆਮ ਜਿਹੜੇ ਹਥਿਆਰ ਸੀਗੇ, ਜਿਹੜਾ ਸਿੱਖਾਂ ਨੂੰ ਗੁਰੂ ਸਾਹਿਬ ਨੇ ਹਥਿਆਰ ਬਖਸ਼ਿਸ਼ ਕੀਤੇ ਨੇ ਸਮੇਂ ਦੇ ਨਾਲ,
ਹੂੰ
ਤੇ ਉਹ ਹਥਿਆਰ ਸਿੱਖ ਨੂੰ ਚਾਹੀਦੇ ਨੇ, ਅੱਜ ਵੀ ਸਿੱਖਾਂ ਕੋਲ ਹੈਗੇ ਨੇ ਹਥਿਆਰ। ਤੇ ਹਥਿਆਰ ਰੱਖਣਾ ਕੋਈ ਅੱਤਵਾਦੀ ਬਣ ਜਾਂਦਾ? ਆਪਦੀ ਸੇਫਟੀ ਵਾਸਤੇ ਰੱਖਦੇ ਹਾਂ, ਸਾਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੇ ਨੇ। ਤੇ ਇਸ ਕਰਕੇ ਇਹੋ ਜਿਹੇ ਬਿਆਨ ਵਿਵਾਦ ਦੇਣੇ ਉਹਦੇ ਵਾਸਤੇ ਚੰਗੀ ਗੱਲ ਨਹੀਂ ਹੈਗੀ। ਪਹਿਲਾਂ ਵੱਡੇ ਆਪਦੇ ਆਕਾਵਾਂ ਨੂੰ ਪੁੱਛੇ ਵੀ ਇਹ ਸਹੀ ਗੱਲ ਆ। ਉਦੋਂ ਤਾਂ ਉਹ ਜੰਮੀ ਵੀ ਨਹੀਂ ਸੀਗੀ ਜਦੋਂ ਦੀਆਂ ਗੱਲਾਂ ਨੇ ਇਹ। ਸਿੱਖਾਂ ਬਾਰੇ ਦੀ ਬਹੁਤ ਘਟੀਆ ਸੋਚ ਦੀ ਇਹ ਮਾਲਕ ਆ, ਹਰ ਟਾਈਮ ਭੌਂਕਦੀ ਰਹਿੰਦੀ ਆ। ਇਸ ਕਰਕੇ ਜਿਹੜੇ ਸਿੱਖ ਨੇ ਉਹ ਦੇਖੀ ਜਾਂਦੇ ਨੇ ਸਾਰਾ ਕੁਛ। ਕੋਈ ਨਹੀਂ, ਇਹਦਾ ਹੱਲ ਵੀ ਕੱਢਾਂਗੇ, ਸਾਰਾ ਕੁਛ ਹੋਊਗਾ ਜਦੋਂ ਸਾਡਾ ਖਾਲਸਾ ਰਾਜ ਆਊਗਾ। ਜੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਹੁਣ ਵੀ ਰਹਿਰਾਸ ਸਾਹਿਬ ਹੋ ਰਹੀ ਆ, ਅਰਦਾਸ ਹੁਣ ਵੀ ਹੋਊਗੀ, ਰਾਜ ਕਰੂਗਾ ਖਾਲਸਾ, ਕੀ ਰਹਿਣਾ ਕੋਈ ਖਾਲਸੇ ਨੇ ਰਾਜ ਕਰਨਾ। ਤੇ ਇਹਨੂੰ ਇਹ ਚਾਹੀਦਾ ਵੀ ਜਿਹਦੀ ਬਦੌਲਤ, ਇਹ ਸਿੱਖਾਂ ਦੀ ਹੀ ਬਦੌਲਤ ਅੱਜ ਇਹ ਕੰਗਣਾ ਬੈਠੀ ਆ। ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੀਸ ਨਾ ਦਿੰਦੇ ਚਾਂਦਨੀ ਚੌਂਕ ਦੇ ਵਿੱਚ, ਅੱਜ ਸਨਾਤਨ ਧਰਮ ਦਾ ਨਾਮੋ ਨਿਸ਼ਾਨ ਨਹੀਂ ਸੀ ਹੋਣਾ।
ਉਸ ਟਾਈਮ ਦੇ ਔਰੰਗਜ਼ੇਬ ਬਾਦਸ਼ਾਹ ਨੇ ਸਹੁੰ ਖਾਧੀ ਸੀ ਵੀ ਇਹਨਾਂ ਨੂੰ ਖਤਮ ਕਰ ਦੇਣਾ। ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੋਈ ਤੇ ਸਾਡੇ ਗੁਰੂ ਸਾਹਿਬ ਨੇ ਚਾਂਦਨੀ ਚੌਂਕ ਦੇ ਵਿੱਚ ਹਿੰਦੂ ਧਰਮ ਨੂੰ, ਸਨਾਤਨ ਧਰਮ ਨੂੰ ਬਚਾਉਣ ਵਾਸਤੇ ਆਪਣਾ ਸੀਸ ਲਾਤਾ ਤੇ ਹਿੰਦੂ ਧਰਮ ਬਚ ਗਿਆ। ਤੇ ਨਹੀਂ ਅੱਜ ਫਿਰ ਇਹ ਕੰਗਣਾ Khan ਹੁੰਦੀ ਜੇ ਨਾ ਗੁਰੂ ਸਾਹਿਬ ਸੀਸ ਦਿੰਦੇ। ਇਹਨੂੰ ਤਾਂ ਸਿੱਖਾਂ ਦੀਆਂ ਸਿਫਤਾਂ ਕਰਨੀਆਂ ਚਾਹੀਦੀਆਂ ਨੇ, ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣਾ ਚਾਹੀਦਾ, ਪਰ ਇਹ ਬੇਗੈਰਤ ਲੋਕ ਨੇ।
ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸੰਤ ਮੰਨਦੇ ਹੋ ਜਾਂ ਨਹੀਂ? ਕਹਿੰਦੇ ਕਿ ਪੰਜਾਬੀ ਸੰਤ ਨਹੀਂ ਮੰਨਦੇ, ਕਹਿੰਦੇ। ਤੁਸੀਂ ਮੰਨਦੇ ਹੋ ਸੰਤ ਹੈ ਸੀ ਜਾਂ ਨਹੀਂ?
ਸੰਤ ਸੀ ਉਹ, ਪੂਰਨ ਸੰਤ ਸੀਗੇ। ਕਿਤੇ ਇੰਨਾ ਚਿਰ ਜਿਹੜੇ ਕਹਿੰਦੇ ਸੀ ਅਸੀਂ ਦੋ ਘੰਟਿਆਂ ਦੇ ਵਿੱਚ ਭਾਰਤ ਸਰਕਾਰ, ਰਸੀਆ ਸਰਕਾਰ, ਹੋਰ ਜਿੰਨੀਆਂ ਕਈ ਕੰਟਰੀਆਂ ਦੀਆਂ ਫੌਜਾਂ ਸੀ ਆਈਆਂ ਹੋਈਆਂ, ਮਿਲ ਕੇ ਇਹਨਾਂ ਨੇ ਜਿਹੜਾ ਪਲਾਨ ਬਣਾਇਆ ਸੀਗਾ ਤੇ ਜਿਹੜੇ ਕਹਿੰਦੇ ਅਸੀਂ ਦੋ ਘੰਟਿਆਂ ਦੇ ਵਿੱਚ ਖਤਮ ਕਰ ਦਾਂਗੇ ਸਾਰਾ ਕੁਛ, ਤੇ ਉਹਨਾਂ ਨੇ ਪੰਜ ਛੇ ਦਿਨ ਉਹਨਾਂ ਨੇ ਛੱਕੇ ਛੁਡਾ ਕੇ ਰੱਖੇ ਤੇ ਸ਼ਹਾਦਤ ਦਿੱਤੀ ਹੈ, ਭੱਜੇ ਨਹੀਂ ਹੈਗੇ। ਇਹਨਾਂ ਨੇ ਬਹੁਤ ਲਾਲਚ ਦਿੱਤੇ ਗੌਰਮੈਂਟ ਨੇ, ਮੁੱਖ ਮੰਤਰੀ ਬਣਾਉਣ ਦੀਆਂ ਆਫਰਾਂ ਦਿੱਤੀਆਂ, ਕਈ ਹਜ਼ਾਰ ਯੂਰੋ ਡਾਲਰ ਜਿਹੜਾ ਮਿਲੀਅਨ ਆ ਉਹ ਅਮਰੀਕੀ, ਉਹ ਵੀ ਦੇਣ ਦੀ ਪੇਸ਼ਕਸ਼ ਕੀਤੀ। ਸੰਤਾਂ ਨੂੰ ਇੱਥੋਂ ਤੱਕ ਕਿਹਾ ਹੋਵੇਗਾ ਵੀ ਤੁਸੀਂ ਜਾ ਕੇ ਹੋਰ ਕਿਤੇ ਦੇਸ਼ ਬਣਾ ਲਓ ਆਪਦਾ, ਉਹ ਜਿੱਥੇ ਤੁਸੀਂ ਕਹੋ ਉੱਥੇ 'ਚ ਭੇਜ ਦਿੰਦੇ ਆ ਤੁਹਾਨੂੰ, ਪਰ ਤੁਸੀਂ ਇਹ ਰਾਹ ਨਾ ਅਪਣਾਓ। ਪਰ ਸੰਤ ਕਹਿੰਦੇ ਵੀ ਅਸੀਂ ਤੁਹਾਡਾ ਕੋਈ ਨਹੀਂ। ਜਿਹੜੇ ਪੰਜਾਬ ਦੀਆਂ ਮੰਗਾਂ ਨੇ, ਉਹਨਾਂ ਨੇ ਅਨੰਦਪੁਰ ਸਾਹਿਬ ਦਾ ਮਤਾ ਰੱਖਿਆ ਸੀਗਾ, ਉਹਦੇ ਵਿੱਚ ਜਿਹੜੀਆਂ ਪੰਜਾਬੀਆਂ ਦੀਆਂ ਮੰਗਾਂ ਸੀਗੀਆਂ, ਸਿੱਖਾਂ ਦੀਆਂ ਮੰਗਾਂ ਸੀ, ਉਹ ਦਿੱਤੀਆਂ ਸੀ ਵੀ ਇਹ ਸਾਡੀਆਂ ਪੂਰੀਆਂ ਕਰ ਦਿਓ। ਤੇ ਹੋਰ ਤਾਂ ਉਹ ਕਾਸੇ ਵੈਸੇ ਲੜੇ ਹੀ ਨਹੀਂ, ਉਹ ਤਾਂ ਆਪਦੇ ਪੰਜਾਬ ਖਾਤਰ ਲੜੇ ਨੇ। ਉਹਨਾਂ ਦੇ ਜਿਹੜੀ ਕਿਸਾਨੀਆਂ ਦੀਆਂ ਮੰਗਾਂ ਸੀਗੀਆਂ, ਫਸਲ ਆਪ ਕਿਸਾਨ ਮੁੱਲ ਤੈਅ ਕਰੂਗਾ, ਇਹੋ ਜਿਹੜੇ ਮਤੇ ਸੀਗੇ ਪੰਜਾਬੀਆਂ ਦੇ, ਜਿਹੜੇ ਪਾਣੀਆਂ ਦਾ ਮਤਾ, ਹੋਰ ਜਿੰਨੇ ਵੀ ਸੀ, ਉਹਨਾਂ ਨੇ ਉਹ ਗੱਲ ਕਰੀ ਸੀ। ਤੇ ਉਹ ਅੱਤਵਾਦੀ ਕਿਹੜੇ ਹਿਸਾਬ ਨਾਲ ਹੋ ਗਏ? ਸਰਕਾਰ ਨੇ ਬਣਾ ਤੇ ਉਹਨਾਂ ਨੇ ਅਠਾਰਾਂ ਛੇ ਦਿਨ ਜਿਹੜੇ ਸਰਕਾਰ ਦੇ ਛਿੱਕੇ ਛਡਾ ਕੇ ਰੱਖੇ ਨੇ। ਤੇ ਜੇ ਉਹ ਬਾਣੀ ਪੜ੍ਹਨ ਵਾਲਾ ਗੁਰਸਿੱਖ ਸੀਗਾ ਪੂਰਨ ਦ੍ਰਿੜ, ਹੋਰ ਵੀ ਭੱਜ ਜਾਂਦੇ ਜੇ ਉੱਥੇ ਬਾਹਾਂ ਖੜੀਆਂ ਕਰਕੇ ਬਾਦਲ ਲਾਣੇ ਵਰਗੇ ਸੁੱਚੇ ਆਪਣੇ ਆ ਜਿਹੜੇ ਬਲਟੋਹਾ ਬਲਟੋਹੇ ਵਰਗੇ ਹੱਥ ਖੜੇ ਕਰਕੇ ਆ ਗਏ, ਸੰਤ ਵੀ ਹੱਥ ਖੜੇ ਕਰ ਸਕਦੇ ਸੀਗੇ, ਪਰ ਉਹ ਕਹਿਣੀ ਤੇ ਕਰਨੀ ਦੇ ਪੂਰੇ ਸੀਗੇ ਤੇ ਉਹਨਾਂ ਨੇ ਆਪਦੀ ਸ਼ਹਾਦਤ ਦੇਤੀ, ਹਥਿਆਰ ਨਹੀਂ ਸੁੱਟੇ, ਸ਼ਹਾਦਤ ਦੇਤੀ।
ਵਿਰਸਾ ਬਾਬਾ ਜੀ, ਇਸ ਦੇ ਵਿੱਚ ਇਹ ਵੀ ਹੈ ਕਿ ਉਹ ਕਹਿੰਦੇ ਕਿ ਜਿੰਨੇ ਵੀ ਉੱਥੇ ਸੀਗੇ ਪੰਜਾਬੀਆਂ ਨੇ ਹੀ ਉਹਨਾਂ ਨੂੰ ਮਾਰਿਆ, ਹਾਲਾਂਕਿ ਸਿੱਖ ਕੌਮ ਸ਼ਹੀਦ ਮੰਨਦੀ ਹੈ, ਸ਼ਹੀਦ ਨੇ ਕਹਿੰਦੇ। ਉਹ ਕਹਿੰਦੇ ਕਿ ਜਿੰਨੇ ਪੰਜਾਬੀ ਨੇ ਪੰਜਾਬੀਆਂ ਨੇ ਹੀ ਉਹਨਾਂ ਨੂੰ ਮਾਰਿਆ ਕਹਿੰਦੇ।
ਦੇਖੋ, ਉਹ ਤਾਂ ਹੁਣ ਸਭ ਨੂੰ ਪਤਾ ਹੀ ਆ, ਸਾਰਾ ਕੁਛ ਵੀਡੀਓ ਵੀ ਹੈਗੀਆਂ ਨੇ ਵੀ ਜਿਹੜਾ ਜਨਰਲ ਬਰਾੜ ਵਰਗਿਆਂ ਨੇ ਜਿਹਨੇ ਕਿਤਾਬਾਂ ਲਿਖਤੀਆਂ, ਉਹ ਐਵੇਂ ਲਿਖਤੀਆਂ? ਇੰਦਰਾ ਗਾਂਧੀ ਦੇ ਹੁਕਮ ਦੇ ਨਾਲ ਜਿਹੜਾ ਹਮਲਾ ਹੋਇਆ ਉੱਥੇ ਤੇ ਸਾਰਾ ਕੁਝ ਉੱਥੇ ਜਿਹੜੀ ਭਾਰਤੀ ਫੌਜ ਆ, ਉਹਨਾਂ ਨੇ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ ਨੇ। ਪੰਜਾਬੀਆਂ ਕੋਲ ਟੈਂਕ ਤੋਪ ਕਿੱਥੋਂ ਆ ਗਏ, ਪਹਿਲਾਂ ਦੱਸੋ।
ਟੈਂਕ ਜਿਹੜੇ ਤੋਪਾਂ ਨੇ ਉਹ ਮਿਲਟਰੀ ਕੋਲੇ ਹੁੰਦੀਆਂ ਨੇ, ਭਾਰਤੀ ਫੌਜਾਂ ਕੋਲੇ ਸੀ। ਉਹ ਉੱਥੇ ਟੈਂਕ ਬਾੜੇ ਗਏ ਸਾਡੇ ਹਰਿਮੰਦਰ ਸਾਹਿਬ ਦੇ ਵਿੱਚ, ਉਹ ਵੀ ਅੱਗੇ ਨਹੀਂ ਜਾ ਸਕੇ। ਬਾਬਾ ਦੀਪ ਸਿੰਘ ਦਾ ਜਿਹੜਾ ਸਥਾਨ ਬਣਿਆ ਹੋਇਆ, ਉੱਥੇ ਵੀ ਉਹਨਾਂ ਦੇ ਟੈਂਕ ਤਬਾਹ ਕਰਤੇ ਸਿੰਘਾਂ ਨੇ ਬੰਬ ਬੰਨ੍ਹ ਬੰਨ੍ਹ ਕੇ। ਤੇ ਫਿਰ ਮੈਨੂੰ ਦੱਸੋ ਉੱਥੇ ਪੰਜਾਬੀ ਕਿੱਥੋਂ ਆ ਗਏ? ਤੇ ਇਹ ਸਾਰੀ ਝੂਠ ਆ। ਪੰਜਾਬੀ ਜਿੰਨੇ ਵੀ ਨੇ ਸਾਰੇ ਪੰਜਾਬ ਅੱਜ ਉਹਨੂੰ ਸੰਤ ਮੰਨਦੇ ਨੇ, ਸ਼ਹੀਦ ਮੰਨਦੇ ਨੇ, ਸਾਡੇ ਹੈਗੇ ਨੇ, ਉਹ ਕੌਮ ਦੇ ਹੀਰੇ ਨੇ, ਰਹਿਣਗੇ। ਤੇ ਜਿੰਨਾ ਚਿਰ ਦੁਨੀਆ ਰਹੂਗੀ ਉਹ ਰਹਿਣਗੇ। ਤੇ ਮੈਂ ਕੰਗਣਾ ਨੂੰ ਪੁੱਛਣਾ ਚਾਹੁੰਦਾ, ਤੇਰੀ ਤਾਂ ਮਾਈਆਂ ਗਲ ਪੈਂਦੀਆਂ ਨੇ, ਤੂੰ ਕੱਲੀ ਤੁਰ ਕੇ ਦਿਖਾ ਤਾਂ ਸਹੀ ਬਾਰੇ। ਤੈਨੂੰ ਪੰਜਾਬ ਦੇ ਵਿੱਚ ਜੇ ਨਾ ਬੁੜੀਆਂ ਕੁੱਟ-ਕੁੱਟ ਜੁੱਤੀਆਂ ਨਾਲ ਹੀ ਮਾਰ ਦੇਣ ਤੈਨੂੰ।
ਉਹ ਇਹੀ ਗੱਲ ਕਹਿ ਰਹੇ ਨੇ, ਕਹਿੰਦੇ ਮੈਨੂੰ ਧਮਕੀਆਂ ਵੀ ਦਿੰਦੇ ਨੇ, ਕਹਿੰਦੇ ਪੰਜਾਬੀ ਧਮਕੀਆਂ ਦਿੰਦੇ ਨੇ ਕਿ ਤੈਨੂੰ ਮਾਰ ਦੇਣਾ ਹੈ, ਤੇਰਾ ਬਲਾਤਕਾਰ ਕਰ ਦੇਣਾ ਹੈ। ਕਹਿੰਦੇ ਪੰਜਾਬੀ ਪੰਜਾਬ ਚੋਂ ਐਵੇਂ ਦੀਆਂ ਧਮਕੀਆਂ ਆ ਰਹੀਆਂ ਨੇ ਕਹਿੰਦੇ।
ਦੇਖੋ, ਜਿਹੜਾ ਕੋਈ ਮਾੜਾ ਕੰਮ ਕਰੂਗਾ, ਜਿਹੜਾ ਕੋਈ ਹੁਣ ਇਹ ਬੀਬੀਆਂ ਨੂੰ ਕਹਿੰਦੀ ਆ ਉਹ ਵੀ ਉੱਥੇ ਕਿਸੇ ਕਿਸੇ ਨੇ ਕਿਹਾ, ਬੀਬੀਆਂ ਨੇ ਕਿਹਾ ਵੀ ਤੂੰ ਆ ਤਾਂ ਸਹੀ ਘੇਰੀਏ, ਉਦੋਂ ਫਿਰ ਮਾਫੀ ਮੰਗ ਕੇ ਛੁੱਟੀ ਆ, ਸਾਰੇ ਦੇ ਕੋਲ ਵੀਡੀਓ ਆ। ਕਿਸੇ ਨੂੰ ਗਲਤ ਟਾਰਗੇਟ ਕਰਨਾ ਬਹੁਤ ਮਾੜਾ ਕੰਮ ਆ, ਚੰਗਾ ਨਹੀਂ ਹੈਗਾ। ਉਹ ਸਾਡੀ ਜਿਹੜੇ ਇਹ ਨੇ ਸੰਤ ਜਰਨੈਲ ਸਿੰਘ ਖੰਡ ਭਿੰਡਰਾਂ ਵਾਲੇ ਸੰਤ ਦੇ ਸੰਤ ਨੇ ਸਿੱਖ ਕੌਮ ਦੇ, ਤੇ ਉਹ ਸ਼ਹੀਦ ਨੇ, ਉਹਨਾਂ ਨੇ ਹਿੱਕ 'ਚ ਗੋਲੀ ਖਾਧੀ ਆ ਤੇ ਸ਼ਹੀਦ ਹੋਏ ਨੇ। ਤੇ ਇਸ ਕਰਕੇ ਜਿਹੜੀ ਇਹ ਕੰਗਣਾ, ਇਹਨੂੰ ਆਪਦਾ ਮੂੰਹ ਬੰਦ ਕਰਨਾ ਚਾਹੀਦਾ। ਸਰਕਾਰ ਨੂੰ ਵੀ ਤੇ ਲਗਾਮ ਕੱਸਣੀ ਚਾਹੀਦੀ ਆ। ਇਹ ਸਿੱਖਾਂ ਦੇ ਗਲ ਪਾਉਣਾ ਚਾਹੁੰਦੇ ਨੇ ਇਹਨੂੰ। ਅਸੀਂ ਕਿਤੇ ਪਹਿਲਾਂ ਹੀ ਕੀਤੀ ਕੋਈ ਨਹੀਂ, ਜਿਹੜਾ ਕੋਈ ਚੜ੍ਹ ਕੇ ਆਇਆ ਦਾਰਾ ਇਹਨੂੰ ਦੇਗ ਪੱਕੀ, ਚੜ੍ਹ ਕੇ ਆਇਆ ਇਹਨੂੰ ਤੇਗ ਪੱਕੀ। ਜਿਹੜਾ ਕੋਈ ਹੁਣ ਖਰਾਬੀਆਂ ਕਰੂਗਾ ਫਿਰ ਉਹ ਆਪਦੇ ਆਪ ਨੂੰ ਸੋਚ ਸਮਝ ਲੈ। ਸਿੱਖ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਦੇ। ਅਸੀਂ ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਤੇ ਸਰਬੱਤ ਦੇ ਭਲੇ ਦੇ ਵਿੱਚ ਸਾਰੇ ਹੀ ਆ ਜਾਂਦੇ ਨੇ, ਕੋਈ ਪਿੱਛੇ ਨਹੀਂ ਰਹਿੰਦਾ। ਪਰ ਜਿਹੜਾ ਪਾਪੀ ਆ, ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ, ਇਹਨਾਂ ਨੇ ਆਪ ਹੀ ਮਰ ਜਾਣਾ।
ਠੀਕ
ਇਹਨਾਂ ਨੂੰ ਮਾਰਨ ਦੀ ਲੋੜ ਨਹੀਂ, ਪਾਪੀਆਂ ਨੇ ਆਪ ਹੀ ਮਰ ਜਾਣਾ।
ਠੀਕ ਠੀਕ ਹੈ, ਬਹੁਤ ਸ਼ੁਕਰੀਆ। ਬਾਬਾ ਰਾਏ ਰਾਜ ਸਿੰਘ ਜੀ ਸਾਡੇ ਨਾਲ ਸੀਗੇ। ਤਾਂ ਸਿੱਧੇ ਤੌਰ ਤੇ ਪਹਿਲਾਂ ਤਾਂ ਪਾਰਟੀ ਨੂੰ ਕਿਹਾ, ਭਾਰਤੀ ਜਨਤਾ ਪਾਰਟੀ ਨੂੰ, ਕਿ ਇਹਨਾਂ ਦੇ ਉੱਤੇ ਕੰਟਰੋਲ ਕਰਨਾ ਚਾਹੀਦਾ, ਪਰ ਸ਼ਬਦ ਸੀਗੇ ਕਿ ਲਗਾਮ ਲਾਣੀ ਚਾਹੀਦੀ ਹੈ ਇਸ ਤਰੀਕੇ ਦੇ ਨਾਲ। ਅਗਰ ਜੇ ਪਹਿਲਾਂ ਤਲਬ ਕੀਤਾ ਸੀਗਾ, ਸਮਾਰ ਕੇ ਕਿਉਂ ਨਹੀਂ ਕਿਹਾ? ਵਾਰੀ-ਵਾਰੀ ਅਜਿਹੀਆਂ ਟਿੱਪਣੀਆਂ ਕਿਉਂ ਕੀਤੀਆਂ ਜਾ ਰਹੀਆਂ ਨੇ? ਸਵਾਲ ਬਹੁਤ ਵੱਡੇ ਨੇ ਕਿ ਇਸ ਤਰੀਕੇ ਨਾਲ ਹੁਣ ਫਿਰ ਟਿੱਪਣੀਆਂ ਕੀਤੀਆਂ ਨੇ, ਨਿੱਜੀ ਚੈਨਲ ਦੇ ਉੱਤੇ ਟਿੱਪਣੀਆਂ ਕੀਤੀਆਂ ਗਈਆਂ ਨੇ। ਹਾਲਾਂਕਿ ਫਿਰ ਉਸ ਤੋਂ ਬਾਅਦ ਉਹਨਾਂ ਦਾ ਇਹ ਰੁਖ ਹੁੰਦਾ ਹੈ, ਕਿਹਾ ਜਾਂਦਾ ਕਿ ਪੰਜਾਬ ਵਾਲੇ ਮੈਨੂੰ ਕਹਿੰਦੇ ਨੇ ਕਿ ਤੇਰਾ ਬਲਾਤਕਾਰ ਕਰ ਦੇਣਾ ਹੈ, ਪੰਜਾਬ ਵਾਲੇ ਮੈਨੂੰ ਕਹਿੰਦੇ ਨੇ ਕਿ ਤੈਨੂੰ ਮਾਰ ਦੇਣਾ ਹੈ, ਅਜਿਹੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ। ਪਰ ਬਾਬਾ ਜੀ ਕਹਿ ਰਹੇ ਨੇ ਕਿ ਇਸ ਤਰੀਕੇ ਨਾਲ ਨਹੀਂ ਕਹਿਣਾ ਚਾਹੀਦਾ, ਇਸ ਤਰੀਕੇ ਨਾਲ ਕੰਟਰੋਲ ਕਰਨਾ ਚਾਹੀਦਾ। ਪਰ ਝੁੱਕ ਕੇ ਇਹਨੂੰ ਦੇਗ, ਚੜ੍ਹ ਕੇ ਇਹਨੂੰ ਤੇਗ, ਅਜਿਹਾ ਸ਼ਬਦ ਵੀ ਇਹਨਾਂ ਨੇ ਕਿਹਾ ਕਿ ਸਿੱਖ ਕੌਮ ਵਰਤਦੀ ਹੈ। ਪਰ ਆਉਣ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਇਹ ਵੀ ਦੇਖਣਾ ਹੋਏਗਾ। ਕੈਮਰਾ ਸਹਿਯੋਗ ਦੇ ਜਗਮੀਤ, ਧੰਨਵਾਦ।